ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਧੀਰ ਮੱਲੀਆਂ ਦਾ ਪਰਿਵਾਰ ਤੇ ਮੂਤਪਾਲ ਦਾ ਪਰਿਵਾਰ, ਉਹਨਾਂ ਦੇ ਦੋ ਜਿਹੜੇ ਬੁਲਾਰੇ ਨੇ ਮੇਨ, ਇੱਕ ਤਾਂ ਪਾਪਾ ਸੇਮਾ, ਇੱਕ ਮਾਤਾ ਅਹ ਕੀ ਨਾਮ ਹੈ ਉਹਦਾ, ਬਲਵਿੰਦਰ ਕੌਰ ਹੈ ਸ਼ਾਇਦ, ਰਾਜ ਮਾਤਾ। ਅੱਛਾ, ਇਹਨਾਂ ਦੀ ਨਜ਼ਰ ਵਿੱਚ ਨਾ ਜੇ ਕੋਈ ਬੰਦਾ ਮਰ ਜੇ ਤਾਂ ਉਹ ਕੁੱਤਾ ਬਿੱਲਾ ਹੈ। ਜਿਹੜੇ ਇਹਨਾਂ ਦੇ ਪਹਿਲਾਂ ਵਕੀਲ ਹੁੰਦੇ ਸੀ ਨਾ ਸਰਦਾਰ ਜੀ, ਤੁਸੀਂ ਉਹਨਾਂ ਦੀ ਇੰਟਰਵਿਊ ਦੇਖੀ ਹੋਣੀ ਹੈ, ਉਹਨਾਂ ਨੇ ਵਧੀਆ ਖੁਲਾਸੇ ਕੀਤੇ। ਅੱਛਾ, ਉਹਨਾਂ ਨੇ ਨਾ ਕਿਹਾ ਨਹੀਂ, ਉਹ ਕਹਿਣਾ ਚਾਹੁੰਦੇ ਸੀ ਵੀ ਜੱਬਲ ਜਨਾਨੀ ਰੁਕ ਗਏ, ਕਹਿੰਦੇ ਕਹਿੰਦੇ ਕਿਉਂਕਿ ਵਕੀਲ ਹੁੰਦੇ ਨੇ, ਉਹ ਡਰ ਜਾਂਦੇ ਨੇ ਵੀ ਸਾਨੂੰ ਕੱਲ੍ਹ ਨੂੰ ਕੋਈ ਪ੍ਰੋਬਲਮ ਪੈ ਜੂ, ਪਰ ਆਪਾਂ ਤਾਂ ਨਹੀਂ ਡਰਦੇ। ਜੱਬਲ ਨੂੰ ਜੱਬਲ ਕਹਿਣਾ ਠੀਕ ਹੁੰਦਾ। ਅੱਛਾ, ਇਹ ਜਿਹੜੀ ਮਾਤਾ ਹੈ ਨਾ, ਇਹਦੇ ਤੋਂ ਜਦੋਂ ਸਵਾਲ ਕਰਕੇ ਜਵਾਬ ਮੰਗੇ ਜਾਂਦੇ ਆ, ਉਦੋਂ ਇਹ ਕੀ ਕਹਿਣਾ ਚਾਹੁੰਦੀ ਹੈ ਵੀ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਜਾਂ Avtar Singh Khanda, ਹਾਲਾਂਕਿ ਮੈਂ ਇਹਨਾਂ ਨਾਲ ਬਹੁਤਾ ਸਹਿਮਤ ਨਹੀਂ ਹੈਗਾ, ਇਹ ਐਵੇਂ ਅਖੌਤੀ ਠੇਕੇਦਾਰ ਕੌਮ ਨੂੰ ਗੁੰਮਰਾਹ ਕਰਨ ਵਾਸਤੇ, ਲੋਕਾਂ ਨੂੰ ਮਰਵਾਉਣ ਵਾਸਤੇ ਝੰਡੇ ਡੰਡਾ ਫਸਾ ਕੇ ਤੁਰ ਪੈਂਦੇ ਹੁੰਦੇ ਆ। ਤੇ ਇਹ ਉਹਨਾਂ ਨੂੰ ਕਹਿੰਦੀ ਆ ਵੀ ਕੋਈ ਕੁੱਤਾ ਬਿੱਲਾ ਮਰ ਜੇ ਤਾਂ ਅੰਮ੍ਰਿਤਪਾਲ ਦੇ ਨਾਂ ਲੱਗ ਜਾਂਦਾ। ਤੇ ਇਹ ਕਿਹਦੀ ਸ਼ਬਦਾਵਲੀ ਹੈ? ਅੰਮ੍ਰਿਤਪਾਲ ਦੀ, ਮੂਤਪਾਲ ਦੀ ਬੇਬੇ ਦੀ। ਠੀਕ ਹੈ, ਹੁਣ ਮੈਂ ਜਿਹੜੀ ਗੱਲ ਕਰ ਰਹੀ ਹਾਂ, ਇਹਨੂੰ ਥੋੜਾ ਜਿਹਾ ਸੀਰੀਅਸ ਲਿਓ। ਮੈਂ ਜੂੜ ਵੱਢਿਆ ਹੋਇਆ ਵੀ ਅਸੀਂ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈਗੀ ਹੈ, ਜਿਹੜਾ ਪਿਆਰ ਬਾਬੇ ਨਾਨਕ ਨੇ ਸਾਨੂੰ ਦਿੱਤਾ ਹੈ, ਔਰ ਪਿਆਰ ਦੇ ਨਾਲ ਗੱਲ ਕਰਨ ਵਾਸਤੇ ਔਰ ਪਿਆਰ ਦੇ ਨਾਲ ਵਿਚਰਨ ਵਾਸਤੇ ਮਜ਼ਹਬਾਂ ਧਰਮਾਂ ਤੋਂ ਉੱਪਰ ਉੱਠ ਕੇ ਗੱਲ ਕਰਨ ਦੀ ਜਿਹੜੀ ਅਕਲ ਦਿੱਤੀ ਹੈ, ਅਸੀਂ ਤਾਂ ਉਹਦੇ ਮੁਤਾਬਕ ਚੱਲਦੇ ਹਾਂ। ਮੈਂ ਕਦੇ ਨਹੀਂ ਆਪਣੀ ਜ਼ੁਬਾਨ ਤੋਂ ਕਿਹਾ ਕਿ ਸਿੱਖ ਬਣਾਈਏ, ਹਿੰਦੂ ਕਿਉਂ ਬਣ ਗਏ, ਈਸਾਈ ਕਿਉਂ ਬਣ ਗਏ, ਜਾਂ ਅਸੀਂ ਧਰਮ ਪਰਿਵਰਤਨ ਰੋਕੀਏ, ਕਸੇ ਕਦੇ ਨਹੀਂ ਕਿਹਾ ਤੇ ਨਾ ਹੀ ਕਹਿਣਾ। ਸੰਸਾਰ ਤੇ ਮਨੁੱਖ ਇਨਸਾਨ ਬਣ ਕੇ ਆਇਆ, ਉਹਨੇ ਇਨਸਾਨ ਬਣ ਕੇ ਜੀਣਾ। ਜੇ ਤੁਸੀਂ ਧਰਮ ਦੇ ਅਰਥ ਕਰੋਗੇ ਨਾ, ਤਾਂ ਗਹਿਰਾਈ ਵਿੱਚ ਜਾ ਕੇ ਉਹਦੇ ਅਰਥ ਹੋਣਗੇ ਵੀ ਜਿਹੜਾ ਸਭ ਤੋਂ ਬੈਸਟ ਇਨਸਾਨ ਹੈ, ਜਾਣੀ ਕਿ ਧਰਮੀ ਉਹ ਮਨੁੱਖ ਹੈ ਜਿਹੜਾ ਇਮਾਨਦਾਰੀ ਨਾਲ ਜੀ ਰਿਹਾ।
ਉਹ ਧਰਮੀ ਹੈ। ਇੱਕ ਮੈਂ ਤੇ ਬੇਨਤੀ ਕਰਦੇ ਆ, ਜਿਹੜੇ ਕਹਿੰਦੇ ਨਾ ਅਸੀਂ ਰੱਬ ਨੂੰ ਮੰਨਦੇ ਹਾਂ, ਅਸੀਂ ਤਿੰਨ ਵਜੇ ਉੱਠ ਕੇ ਇਸ਼ਨਾਨ ਕਰਦੇ ਹਾਂ, ਫਿਰ ਇਹ ਚੌਂਕੜਾ ਮਾਰ ਕੇ ਵਾਹਿਗੁਰੂ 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 ਕਰਦੇ ਹਾਂ, ਇਹ ਨਾਸਤਿਕ ਨੇ। ਔਰ ਜਿਨ੍ਹਾਂ ਨੂੰ ਇਹ ਨਾਸਤਿਕ ਸਮਝਦੇ ਨੇ, ਅਸਲ ਵਿੱਚ ਉਹ ਆਸਤਿਕ ਨੇ, ਕਿਉਂਕਿ ਉਹ ਜਿਹੜੀ ਗੱਲ ਕਰਦੇ ਨੇ ਤੱਥਾਂ ਦੇ ਆਧਾਰ ਤੇ, ਤਰਕ ਦੇ ਆਧਾਰ ਤੇ, ਔਰ ਉਹਦੇ ਵਿੱਚ ਸੱਚਾਈ ਹੈ। ਔਰ ਰੱਬ ਇਹਨਾਂ ਲੋਕਾਂ ਲਈ ਇੱਕ ਗੋਰਖ ਧੰਦਾ ਹੈ ਕਿ ਉਹਦੇ ਵਿੱਚੋਂ ਕੁਛ ਨਹੀਂ ਨਿਕਲਿਆ ਤੇ ਨਾ ਨਿਕਲੇ। ਇਹ ਵੱਡੇ ਵੱਡੇ ਵਿਦਵਾਨ ਜਿਹੜੇ ਨੇ, ਵਾਲ ਦੀ ਖੱਲ ਲਾਹੁਣ ਤੱਕ ਸੀਮਤ ਨੇ। ਵਾਲ ਦੀ ਖੱਲ ਲਾਹ ਕੇ ਵਿੱਚੋਂ ਕੀ ਨਿਕਲਣਾ? ਕੁਝ ਵੀ ਨਹੀਂ। ਬੜੀ ਬਰੀਕੀ ਦੇ ਨਾਲ ਰੱਬ ਦੇ ਨਾਲ ਤਾਰਾਂ ਜੋੜਨ ਦੀ ਕੋਸ਼ਿਸ਼ ਕਰਦੇ ਨੇ। ਕਈ ਵਾਰ ਤੇ ਇਦਾਂ ਲੱਗੂ ਵੀ ਰੱਬ ਨੂੰ ਮਿਲਣ ਵਾਸਤੇ ਪੌੜੀ ਇਹਨਾਂ ਦੇ ਹੱਥਾਂ ਵਿੱਚ ਫੜੀ ਹੋਈ ਹੈ, ਵੀ ਜੇ ਇਹ ਪੌੜੀ ਫੜ ਕੇ ਰੱਖਣਗੇ ਅਸੀਂ ਪੌੜੀ ਤੇ ਤਾਂ ਚੜ੍ਹ ਕੇ ਰੱਬ ਨੂੰ ਮਿਲ ਸਕਦੇ ਹਾਂ। ਕਈ ਵਾਰ ਤਾਂ ਇਦਾਂ ਲੱਗੂ। ਮੈਨੂੰ ਇੱਕ ਸੱਜਣ ਨੇ ਫੋਨ ਕੀਤਾ ਸੀ ਚਾਰ ਕੁ ਮਹੀਨੇ ਪਹਿਲਾਂ, ਮੈਨੂੰ ਚੇਤੇ ਹੈ। ਉਹ ਕਹਿੰਦਾ ਜੀ ਮੈਂ ਇੱਕ ਵਾਰੀ ਅਹ ਸੰਤ ਸਿੰਘ ਮਸਕੀਨ ਨੂੰ ਮਿਲੇ ਤੇ ਉਹ ਕਹਿੰਦਾ ਬਹੁਤ ਪੁਰਾਣੀ ਗੱਲ ਹੈ। ਕਹਿੰਦਾ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੇ ਜਾਣਾ, ਉਹ ਕਹਿੰਦੇ ਕਥਾ ਕਰਨੀ ਬੰਗਲਾ ਸਾਹਿਬ। ਤੇ ਕਹਿੰਦਾ ਮੈਂ ਪੁੱਛਿਆ ਮੈਂ ਤੁਹਾਨੂੰ ਛੱਡ ਆਉਣਾ, ਉਹ ਕਹਿੰਦਾ ਛੱਡ ਦਿਓ। ਕਹਿੰਦਾ ਉਸ ਵਕਤ ਮੇਰੇ ਕੋਲੇ ਫੀਏਟ ਗੱਡੀ ਸੀ। ਕਹਿੰਦਾ ਮੈਂ ਉਹਨਾਂ ਨੂੰ ਬਹਾ ਲਿਆ। ਜਦੋਂ ਬਹਾ ਲਿਆ, ਕਹਿੰਦਾ ਉਹਨਾਂ ਨੇ ਵੀਹ ਕੁ ਮਿੰਟ ਦਾ ਰਸਤਾ ਸੀ, ਵੀਹ ਮਿੰਟਾਂ ਵਿੱਚ ਕਹਿੰਦੇ ਇੱਕ ਵੀ ਮੇਰੇ ਕੋਲੇ ਰੱਬ ਦੀ, ਧਰਮ ਦੀ, ਮਜ਼ਹਬ ਦੀ ਗੱਲ ਨਹੀਂ ਕੀਤੀ। ਬਸ ਤੁਸੀਂ ਪੈਸੇ ਕਿੰਨੇ ਕਮਾਉਂਦੇ ਜੇ, ਤੁਹਾਡਾ ਕਾਰੋਬਾਰ ਕੀ ਜੇ, ਤੁਹਾਡੇ ਬੱਚੇ ਕੀ ਕਰਦੇ ਜੇ, ਕਹਿੰਦਾ ਇਦਾਂ ਗੱਲਾਂ ਕਰੀ। ਤੇ ਕਹਿੰਦਾ ਮੈਂ ਜਦੋਂ ਬੰਗਲਾ ਸਾਹਿਬ ਦੇ ਨੇੜੇ ਪਹੁੰਚਿਆ, ਕਹਿੰਦਾ ਮੈਂ ਪੁੱਛਿਆ ਵੀ ਬਾਬਾ ਜੀ ਤੁਸੀਂ ਕਥਾ ਕਿਹੜੇ ਵਿਸ਼ੇ ਤੇ ਕਰਨੀ ਹੈ? ਕਹਿੰਦਾ ਮੈਨੂੰ ਕਹਿਣ ਲੱਗੇ ਕੋਈ ਗੱਲ ਨਹੀਂ, ਜੋ ਕੁਛ ਔੜਿਆ, ਜੋ ਕੁਛ ਬੋਲਣਾ ਉਹ ਬੋਲ ਦਿਆਂਗੇ। ਬਸ ਇਦਾਂ ਕਹਿ ਕੇ ਕਹਿੰਦਾ ਉਸ ਬੰਦੇ ਨੇ ਮੈਂ ਗੱਡੀ ਵਿੱਚ ਛੱਡ ਕੇ ਆਇਆ, ਕਹਿੰਦਾ ਮੇਰਾ ਧੰਨਵਾਦ ਵੀ ਨਹੀਂ ਕੀਤਾ, ਸ਼ੁਕਰ ਵੀ ਨਹੀਂ ਕੀਤਾ, ਕਹਿੰਦਾ thank you ਵੀ ਨਹੀਂ ਬੋਲਿਆ ਉਸ ਬੰਦੇ। ਉਹਨੇ ਗੱਲ ਸੁਣਾਈ। ਹਾਲਾਂਕਿ ਇਹ ਬਹੁਤ ਪੁਰਾਣੀ ਗੱਲ ਹੈ ਜਦੋਂ ਦੀ ਉਹ ਗੱਲ ਕਰਦਾ। ਵੈਸੇ ਤਾਂ ਮਸਕੀਨ ਸਾਹਿਬ ਦੇ ਨਾਲ ਕਾਫੀ ਬੰਦੇ ਹੁੰਦੇ ਸੀ ਜਥੇ ਵਿੱਚ, ਪਰ ਜਿਹੜੀ ਮੈਂ ਗੱਲ ਕਰ ਰਿਹਾ, ਜਿੰਨਾ ਚਿਰ ਸਾਡੇ ਪੰਜਾਬ ਦੇ ਵਿੱਚ ਇਹ ਧਰਮ ਦੇ ਨਾਂ ਤੇ, ਮਜ਼ਹਬ ਦੇ ਨਾਂ ਤੇ ਲੁੱਟ ਖਸੁੱਟ ਬੰਦ ਨਹੀਂ ਹੁੰਦੀ ਤੇ ਅਸੀਂ ਇਹਨਾਂ ਲੋਕਾਂ ਤੇ ਯਕੀਨ ਕਰਨੋਂ ਹਟਦੇ ਨਹੀਂ, ਓਨਾ ਚਿਰ ਇਹ ਲੋਕ ਇਹ ਸਮਝਦੇ ਨੇ ਵੀ ਪੰਜਾਬ ਦੇ ਲੋਕ ਭੇਡਾਂ ਨੇ, ਫੜ ਕੇ ਚਾਰੀ ਜਾਓ, ਹੋਰ ਕੁਛ ਨਹੀਂ। ਤੇ ਹੁਣ ਜਿਹੜੀ ਮਾਤਾ ਦੀ ਮੈਂ ਤੁਹਾਨੂੰ ਗੱਲ ਦੱਸੀ ਹੈ, ਬਲਵਿੰਦਰ ਕੌਰ ਇਹਦਾ ਨਾਂ ਹੈ, ਇਹਦੇ ਘਰ ਵਾਲੇ ਦਾ ਨਾਂ ਕੀ ਹੈ? ਸੇਮਾ ਪਾਪਾ, ਕਾਂਗਰਸੀ ਪੱਕਾ। ਇਹਦੇ ਮੁੰਡੇ ਦਾ ਨਾਂ ਕੀ ਹੈ? ਇੱਕ ਤਾਂ ਨਸ਼ੇੜੀ ਹੈ ਹੈਪੀ, ਜਿਹੜਾ ਘਰੇ ਬੈਠਾ ਹੈ, ਉਹ ਜਿਹੜਾ ਗੱਡੀ 'ਚ ਫੜਿਆ ਗਿਆ ਸੀ ਚਿੱਟਾ ਲਾਉਂਦਾ, ਤੇ ਇੱਕ ਮੂਤਪਾਲ ਜੇਲ੍ਹ 'ਚ ਬੈਠਾ ਹੈ। ਤੇ ਉਹ ਜਿਹੜਾ ਮੂਤਪਾਲ ਹੈ, ਉਹਨੇ ਗੁਰਪ੍ਰੀਤ ਹਰੀਨੌ ਦਾ ਕਤਲ ਕਰਵਾਇਆ ਸੀ। ਉਹ ਸਵਾਲ ਪੱਤਰਕਾਰ ਪੁੱਛਦਾ ਵੀ ਤੁਹਾਡੇ ਤੇ ਉਹ ਇਲਜ਼ਾਮ ਲੱਗਾ ਸੀ, ਉਹ ਕੀ ਹੈ? ਕਹਿੰਦੇ ਜਿਹੜਾ ਕੁੱਤਾ ਵੀ ਮਰ ਜੇ ਪੰਜਾਬ ਦੇ ਵਿੱਚ, ਉਹ ਅੰਮ੍ਰਿਤਪਾਲ ਦੇ ਨਾਂ ਲਾ ਦਿੰਦੇ ਆ। ਕੁੱਤਾ ਤਾਂ ਮਰਿਆ ਨਹੀਂ, ਮਰੇ ਤਾਂ ਬੰਦੇ ਨੇ ਦੋ ਤਿੰਨ, ਇੱਕ ਤਾਂ Avtar Singh Khanda ਮਰਿਆ ਇੰਗਲੈਂਡ ਦੇ ਵਿੱਚ, ਇੱਕ ਗੁਰਪ੍ਰੀਤ ਸਿੰਘ ਹਰੀਨੌ ਮਰਿਆ, ਤੇ ਤੀਜਾ ਇਹਦਾ ਇਸ਼ਾਰਾ ਸੀਗਾ ਵੀ ਜਿਹੜਾ ਦੀਪ ਸਿੱਧੂ ਮਰਿਆ ਐਕਸੀਡੈਂਟ ਨਾਲ, ਪਤਾ ਨਹੀਂ ਕਿੱਦਾਂ ਮਰਿਆ, ਮੈਂ ਉੱਧਰ ਨਹੀਂ ਜਾਣਾ। ਯਾਨੀ ਕਿ ਇਹਦਾ ਮਤਲਬ ਸੀ ਵੀ ਇਹ ਕੁੱਤੇ ਬਿੱਲੇ ਨੇ, ਜੇ ਮਰ ਗਏ ਵੀ ਸਾਡੇ ਮੁੰਡੇ ਤੇ ਇਲਜ਼ਾਮ ਨਾ ਲਾਓ। ਇਹ ਉਹ ਮਾਤਾ ਹੈ। ਅੱਛਾ, ਤੁਸੀਂ ਦੇਖਿਆ ਵੀ ਜਿਹੜੇ ਪ੍ਰਿਥੀ ਚੰਦ ਸੀ, ਪ੍ਰਿਥੀ ਚੰਦ ਦੇ ਔਲਾਦ ਹੈਗੀ ਸੀ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਘਰ ਉਸ ਵਕਤ ਸੰਤਾਨ ਹੈ ਨਹੀਂ ਸੀ, ਇਹ ਪਤਾ ਹੀ ਹੈ। ਤੇ ਉਹਨਾਂ ਦੀ ਅੱਖ ਕੀ ਹੁੰਦੀ ਸੀ, ਨਜ਼ਰ ਕੀ ਹੁੰਦੀ ਸੀ ਵੀ ਇਹਨਾਂ ਦੇ ਕਿਹੜਾ ਔਲਾਦ ਹੈਗੀ ਹੈ, ਵੀ ਸਾਰਾ ਕੁਛ ਸਾਡਾ ਹੀ ਹੈ। ਤੇ ਬੜੇ ਹਮਲੇ ਕਰਾਏ, ਕਿਤੇ ਸਪੇਰਾ ਭੇਜਿਆ, ਕਿਤੇ ਦਾਈ ਭੇਜੀ, ਦੁੱਧੀਆਂ ਦੇ ਉੱਪਰ ਜ਼ਹਿਰ ਲਾ ਕੇ, ਕਿਤੇ ਲੱਡੂਆਂ ਜ਼ਹਿਰ ਪਾਇਆ, ਕਿਤੇ ਦਹੀਂ ਜ਼ਹਿਰ ਪਾਇਆ, ਬੜੇ ਹਮਲੇ ਕੀਤੇ ਸੀ। ਤੇ ਆਖਿਰ ਹੋਇਆ ਕੀ, ਛਿੱਤਰ ਖਾਣੇ ਪਏ। ਤੇ ਉਦਾਂ ਦੇ ਇਹ ਪਰਿਵਾਰ ਹੈ, ਇਹਨਾਂ ਨੂੰ ਧੀਰ ਮੱਲੀਏ ਕਹਿ ਲਓ, ਮੀਣੇ ਕਹਿ ਲਓ, ਮਸੰਦ ਕਹਿ ਲਓ, ਕੁੜੀ ਮਾਰ ਕਹਿ ਲਓ, ਨੜੀ ਮਾਰ ਕਹਿ ਲਓ, ਜਾਂ ਬੀਬੀ ਜਗੀਰ ਕੌਰ ਕਹਿ ਲਓ, ਉਹਨੇ ਵੀ ਕੁੜੀ ਮਾਰੀ ਸੀ। ਜਿਹੜਾ ਮਰਜ਼ੀ ਨਾਂ ਚੱਕ ਕੇ ਤੁਹਾਨੂੰ ਵਧੀਆ ਲੱਗਦਾ ਇਹਨਾਂ ਦੇ ਨਾਲ ਫਿੱਟ ਕਰ ਦਿਓ। ਤੇ ਪਰ ਮੈਂ ਕਹਿੰਦਾ ਹੁੰਦਾ ਸੇਮਾ ਪਾਪਾ ਤੇ ਰਾਜ ਮਾਤਾ ਤੇ ਮੂਤਪਾਲ ਤੇ ਹੈਪੀ ਸੂਟੇ ਲਾਉਣ ਵਾਲਾ, ਮੈਂ ਇਹ ਨਾਂ ਰੱਖਿਆ। ਤੇ ਅੱਜ ਇਹ ਗੱਲਾਂ ਸੁਣ ਕੇ ਬੋਰ ਨਾ ਹੋਇਓ। ਤੇ ਮੈਂ ਸਿੰਪਲ ਜਿਹੀ ਪੰਜਾਬੀ ਠੇਠ ਭਾਸ਼ਾ ਵਿੱਚ ਜਿਵੇਂ ਫਰੀਦ ਸਾਹਿਬ ਦੇ ਸ਼ਲੋਕ ਨੇ, ਐ ਸਿੱਧੇ ਲੋਕਾਂ ਨੂੰ ਸੁਣਾਈ ਦਿੰਦੇ ਨੇ। ਫਰੀਦਾ ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂ ਦਾ ਪੈਂਦਾ ਲੋੜੈ ਪੱਟ। ਠੀਕ ਹੈ, ਹੁਣ ਜੱਟ ਸ਼ਬਦ ਵਰਤਿਆ ਵੀ ਜਿਹੜੇ ਕਿਸਾਨ ਖੇਤੀ ਕਰਦੇ ਉਹਨੂੰ ਸਮਝਾਇਆ ਸੀ ਵੀ ਜੇ ਤੁਸੀਂ ਕਿੱਕਰਾਂ ਦੇ ਬੀਜ ਬੀਜਣੇ ਆ ਤਾਂ ਫਿਰ ਕੰਡੇ ਹੀ ਤੁਹਾਡੇ ਵੱਜਣੇ ਨੇ, ਬਜੌਰ ਦੇ ਇਲਾਕੇ ਦੀਆਂ ਦਾਖਾਂ ਤੁਹਾਨੂੰ ਮਿਲਣੀਆਂ ਨਹੀਂ। ਸਾਰੀ ਉਮਰ ਤੁਸੀਂ ਉੱਨ ਕੱਤਦੇ ਰਹੇ ਚਰਖੇ ਤੇ, ਤੇ ਤੁਸੀਂ ਕਹੋਗੇ ਅਸੀਂ ਰੇਸ਼ਮ ਪਹਿਨਣਾ, ਵੀ ਇਹ ਹੋ ਨਹੀਂ ਸਕਦਾ। ਇਹ ਸਿੰਪਲ ਜਿਹੀ ਭਾਸ਼ਾ ਦੇ ਵਿੱਚ ਮੈਂ ਗੱਲ ਕਰੀ ਹੈ ਵੀ ਇਹ ਜਿਹੜਾ ਪਰਿਵਾਰ ਹੈ ਨਾ, ਜਿੰਨਾ ਕੁ ਹੋ ਸਕਦਾ ਇਹ ਤੋਂ ਬਚੋ। ਜੇ ਇਹਨਾਂ ਦੀ ਨਜ਼ਰ ਵਿੱਚ ਤੁਸੀਂ ਦੋ ਚਾਰ ਸੌ ਬੰਦਾ ਮਰ ਵੀ ਗਿਆ, ਇਹਨਾਂ ਨੂੰ ਕੋਈ ਮਤਲਬ ਨਹੀਂ। ਇਦਾਂ ਹੀ ਭਿੰਡਰਾਂ ਵਾਲੇ ਨੇ ਕੀਤਾ। ਉਹਦਾ ਪਰਿਵਾਰ, ਇੱਕ ਮੁੰਡਾ ਕੈਨੇਡਾ ਬੈਠਾ ਹੈ, ਇੱਕ ਜਲੰਧਰ ਬੈਠਾ ਹੈ। ਬਾਦਲਾਂ ਦੇ ਵਿਆਹਾਂ ਤੇ ਉਹਦਾ ਮੁੰਡਾ ਘੁੰਮਦਾ ਸੀ ਤੇ ਕੈਨੇਡਾ ਵਿੱਚ ਵੀ ਪ੍ਰਾਪਰਟੀ ਵਧੀਆ ਹੈ, ਇੰਡੀਆ ਵਿੱਚ ਵੀ, ਜਲੰਧਰ ਦੇ ਵਿੱਚ ਪ੍ਰਾਪਰਟੀ ਵਧੀਆ ਹੈ। ਤੇ ਕਿੰਨੇ ਲੋਕ ਮਰਵਾਏ ਉਹਨੇ। ਜਾਣੀ ਕਿ ਇਹਨਾਂ ਲੋਕਾਂ ਨੂੰ ਕੋਈ ਪਰਵਾਹ ਨਹੀਂ, ਬਚੋ ਇਹਨਾਂ ਤੋਂ। ਇਹਨਾਂ ਦੀ ਨਜ਼ਰ ਵਿੱਚ ਤੁਸੀਂ ਕੁੱਤੇ ਬਿੱਲਿਆਂ ਤੋਂ ਸਿਵਾਏ ਕੁਝ ਨਹੀਂ ਹੈਗੇ। ਇਹ ਮੂਤਪਾਲ ਦੀ ਜਿਹੜੀ ਮਾਤਾ ਨਾ ਬਲਵਿੰਦਰ ਕੌਰ, ਉਹਦੇ ਬੋਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।